ਧਿਆਨ ਦੇ ਕੇ ਦੇਖੋ ਜਿਨ੍ਹਾਂ ਦਾ ਘਰ ਅੱਜ ਤੋਂ 40 ਸਾਲ ਪਹਿਲਾਂ ਬਣਿਆ ਸੀ ਉਹਨਾਂ ਦੇ ਘਰਾਂ 'ਚ ਵਿਚਾਲੇ ਵਿੜਾ ਹੁਣ ਜਿਹੜੀ ਘਰਾਂ ਦੀ ਬਣਤਰ ਬਦਲੀ ਹੈ ਜਿਹਨੂੰ ਕੋਠੀ ਕਹਿੰਦੇ ਆ ਉਹਦੇ ਵਿੱਚ ਵਿੜਾ ਨਹੀਂ ਹੁੰਦਾ ਸਾਡੇ ਰਿਵਾਜ ਮੁਤਾਬਕ ਜੰਮਣਾ ਮਰਨਾ ਵਿਆਹ ਉਹ ਸਾਰਾ ਇਕੱਠ ਵਿੜੇ ਸੀ ਅੱਜ ਤੋਂ 150 ਸਾਲ ਪਹਿਲਾਂ ਸਾਡੇ ਪਰਦਾਦਿਆਂ ਨੇ ਸਕੂਲ ਖੋਲ੍ਹ ਲਏ ਇਹ ਸੋਚ ਕੇ ਕਿ ਸਾਡੇ ਜਵਾਕ ਅੰਗਰੇਜ਼ਾਂ ਵਾਂਗੂ ਅੰਗਰੇਜ਼ੀ ਬੋਲਿਆ ਕਰਨਗੇ ਸਾਡੀ ਵੀ ਤਰੱਕੀ ਹੋ ਜਾਊਗੀ ਨਵੀਂ ਚੀਜ਼ ਦੇ ਪਿੱਛੇ ਭੱਜ ਕੇ 100 ਸਾਲ ਲੰਘ ਗਿਆ ਹੋ ਗਿਆ ਰੱਖੀ ਜਿਹੜੀ ਚੀਜ਼ ਸਾਡੇ ਲੋਕਾਂ ਨੂੰ ਚਾਹੀਦੀ ਹੈ ਲੋਕੀ ਧਰਨੇ ਲਾ ਲਾ ਮਰ ਜਾਂਦੇ ਨੇ ਨਹੀਂ ਮਿਲਦੀ ਜਿਹੜੀ ਨਹੀਂ ਚਾਹੀਦੀ ਉਹ ਸਰਕਾਰ ਆਪੇ ਬਣਦੀ ਆ ਨਵੀਂ ਆ ਗਈ ਨਵੀਂ ਆ ਗਈ ਕਿਸੇ ਨੇ ਮੋਬਾਈਲ ਲੈਣ ਖਾਤਰ ਕਦੇ ਧਰਨਾ ਲਾਇਆ ਜੀ ਵੀ ਸਰਕਾਰ ਗਰੀਬਾਂ ਨੂੰ ਮੋਬਾਈਲ ਦੇਵੇ ਉਹ ਧੱਕੇ ਨਾ ਬਣਦੇ ਨੇ ਕਿ ਜੇ ਫਲਾਨਿਆਂ ਨੂੰ ਵੋਟਾਂ ਪਾਓਗੇ ਤੁਹਾਨੂੰ ਮੁਕਤ ਦੇਾਂਗੇ ਇਹ ਸਮਝਣ ਵਾਲਾ ਮਸਲਾ ਹੈ ਜਿਹੜੇ ਸਿਨੇਮੇ ਪਹਿਲਾਂ ਸ਼ਹਿਰਾਂ 'ਚ ਸੀਗੇ ਫਿਰ ਸੱਥਾਂ 'ਚ ਆਏ ਫਿਰ ਘਰਾਂ 'ਚ ਜਾਏ ਹੁਣ ਜੇਬਾਂ 'ਚ ਆ ਗਏ ਕਿ ਜਿਹੇ ਜਾ ਸਾਡਾ ਆਲਾ ਦੁਆਲਾ ਬਣੀ ਜਾਂਦਾ ਹੈ ਜਿਹੇ ਜਾ ਖਾਣ ਪੀਣ ਬਣੀ ਜਾਂਦਾ ਹੈ ਜਿਹੇ ਜੀ ਸਿੱਖਿਆ ਬਣੀ ਜਾਂਦੀ ਹੈ ਉਹ ਸਾਡੇ ਤੇ ਅਸਰ ਪਾਉਂਦੀ ਸਾਨੂੰ ਪਤਾ ਨਹੀਂ ਲੱਗਦਾ ਕਿ ਗੁਰੂ ਸਾਹਿਬ ਦੀ ਸ਼ਹਾਦਤ ਤੋਂ 400 ਤੋਂ ਵੱਧ ਸਾਲ ਬੀਤ ਗਏ ਨੇ ਉਹ ਗੱਲਾਂ ਜਿਹੜੀਆਂ ਉਸ ਵੇਲੇ ਹਾਜ਼ਰ ਸਨ ਉਹ ਅੱਜ ਵੀ ਹਾਜ਼ਰ ਹਨ ਦੋਨੇ ਪਾਸਿਆਂ ਦੇ ਲੋਕ ਗੁਰੂ ਸਾਹਿਬ ਤੋਂ ਓਨੇ ਹੀ ਔਖੇ ਸਨ ਜਿੰਨੀਆਂ ਅੱਜ ਦੁਨੀਆਂ ਦੀਆਂ ਹਕੂਮਤਾਂ ਸਿੱਖਾਂ ਤੋਂ ਔਖੀਆਂ ਨੇ ਇਹ 15 ਪੜ੍ਹਦੇ ਨੇ ਕਿ 12 ਪੜ੍ਹਦੇ ਨੇ ਇਹ ਫਰਕ ਛੋਟਾ ਹੈ ਅਸਲੀ ਫਰਕ ਇਸ ਗੱਲ ਦਾ ਹੈ ਜੇ ਪੜ੍ਹਦੇ ਨੇ ਤਾਂ ਕਿਹਦੇ ਮੁਤਾਬਕ ਪੜ੍ਹਦੇ ਨੇ ਇਹ ਤੁਸੀਂ ਇਹ ਸਮਝ ਕਹਾਂ ਕਿ ਤੁਹਾਡੇ ਲਈ ਕਿਹੜੀ ਗੱਲ ਕੀਮਤੀ ਹੈ ਤੁਹਾਡੀ ਜ਼ਿੰਦਗੀ ਸਹੀ ਹੋ ਜਾਏਗੀ ਕਿ ਆਪਣੇ ਧੀਆਂ ਪੁੱਤਾਂ ਦੀ ਸਿੱਖਿਆ ਉਹਨਾਂ ਦਾ ਖਾਣਾ ਪੀਣਾ ਅੱਜ ਸਹੀ ਕਰੋ ਜਿਹੇ ਜਾਂ ਬੀਜੋਗੇ ਉਹ ਜਾਂ ਵੱਟੋਗੇ